ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਥੀਓ ਤੁਹਾਡੀ ਜਿੱਤ ਹੈ, ਕਿਉਂਕਿ ਕੋਈ ਸਮਾਂ ਸੀ ਜਦੋਂ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਂਦਾ ਸੀ। ਅੱਜ ਵੀਰਾਂ ਦਾ, ਪੜ੍ਹੇ ਲਿਖਿਆਂ ਦਾ ਉਪਰਾਲਾ ਹੈ। ਇਹ ਤਾਂ ਇੱਕ ਦੋ ਪਿੰਡਾਂ ਦੀ ਗੱਲ ਹੈ। ਇਹ ਤੋਂ ਬਾਅਦ ਫਿਰ ਜੇ ਇਹਨਾਂ ਨੇ ਨਾ ਮੰਨਿਆ ਨਾ, ਫਿਰ ਚੱਕੇ ਜਾਮ ਹੋ ਜਾਣਗੇ ਸ਼ਹਿਰਾਂ ਦੇ ਵਿੱਚ, ਕਿਉਂਕਿ ਮਜ਼ਦੂਰ ਓਨਾ ਚਿਰ ਨਹੀਂ ਬੋਲਦਾ ਜਿੰਨਾ ਚਿਰ ਉਹ ਰੱਜ ਕੇ ਰੋਟੀ ਖਾਂਦਾ ਹੈ। ਤੇ ਜਦੋਂ ਸਰਕਾਰਾਂ ਇਸ ਦੇਸ਼ ਦੀਆਂ ਵਾਗਡੋਰਾਂ ਸਾਂਭਣ ਵਾਲੇ ਉਹ ਗਰੀਬਾਂ ਨੂੰ ਉੱਠਣ ਹੀ ਨਹੀਂ ਦਿੰਦੇ, ਤਾਂ ਫਿਰ ਉਹਨਾਂ ਪ੍ਰਤੀ ਸੰਘਰਸ਼ ਹੁੰਦੇ ਨੇ। ਉਹਨਾਂ ਦੇ ਨਾਲ ਨਿਪਟਣ ਲਈ ਏਕਤਾ ਬਣਾ ਕੇ ਫਿਰ ਉਹਨਾਂ ਨੂੰ ਪੇਸ਼ ਹੋਣਾ ਪੈਂਦਾ, ਜਿਵੇਂ ਅੱਜ ਤੁਸੀਂ ਪੇਸ਼ ਹੋਏ ਹੋ, ਕਿਉਂਕਿ ਇਹਨਾਂ ਸਰਕਾਰਾਂ ਨੇ ਕਦੇ ਵੀ ਗਰੀਬ ਹਿੱਤ ਦੀ ਗੱਲ ਕਰੀ ਨਹੀਂ। ਹੁਣ ਸਾਡੇ ਵੀਰ ਬੁਲਾਰੇ ਕਿੰਨੇ ਬੋਲ ਕੇ ਗਏ ਆ, ਦੱਸ ਕੇ ਗਏ ਆ ਕਿ ਇੱਕੋ ਇੱਕ ਚੀਜ਼ ਹੈ ਜਿਹਨੇ ਦੇਸ਼ ਨੂੰ ਵਧੀਆ ਬਣਾਉਣਾ ਤੇ ਉਹ ਹੈ ਮਜ਼ਦੂਰ। ਜੇ ਅੱਜ ਸੋਹਣੀਆਂ ਪਾਰਕਾਂ ਬਣੀਆਂ, ਸੋਹਣੇ ਸ਼ਹਿਰ ਬਣੇ ਆ, ਤਾਂ ਮਜ਼ਦੂਰਾਂ ਦੇ ਕਰਕੇ ਬਣੇ ਹੋਏ ਆ। ਪਰ ਇਹ ਸਰਕਾਰਾਂ ਉਹ ਕੰਮ ਸਾਨੂੰ ਮੰਗ ਕੇ ਲੈਣੇ ਪੈ ਰਹੇ ਆ। ਕਿੰਨੀ ਸ਼ਰਮ ਵਾਲੀ ਗੱਲ ਹੈ। ਇਥੋਂ ਸ਼ਰਮ ਵਾਲੀ ਹੋਰ ਕੀ ਗੱਲ ਹੋਊਗੀ? ਇੱਕ ਸਰਕਾਰ, ਇਸ ਦੇਸ਼ ਦਾ ਰਾਜਾ, ਉਸ ਰਾਜੇ ਦੇ ਅਧੀਨ ਕਿੰਨੀ ਪਰਜਾ ਹੁੰਦੀ ਹੈ। ਪਰ ਜਦੋਂ ਕਿਸੇ ਰਾਜੇ ਦੀ ਪਰਜਾ ਦੁਖੀ ਹੋਵੇ, ਉਹਨਾਂ ਦੇ ਰਾਜ ਭਾਗ ਉਹਨਾਂ ਨੂੰ ਚੰਗੇ ਨਹੀਂ ਲੱਗਣੇ ਚਾਹੀਦੇ, ਕਿਉਂਕਿ ਪਰਜਾ ਹੀ ਦੁਖੀ ਹੈ। ਤੇ ਜਦੋਂ ਪਰਜਾ ਉਹਦੇ ਸਾਹਮਣੇ ਸੰਘਰਸ਼ ਬਣ ਕੇ ਖੜ ਜਾਂਦੀ ਹੈ ਨਾ, ਤਾਂ ਫਿਰ ਇਹਨਾਂ ਦੇ ਦੰਦ ਖੱਟੇ ਆਪੇ ਹੋਣੇ ਨਿਸ਼ਚਿਤ ਹੈ। ਅੱਜ ਤੁਹਾਡੀ ਇੰਨੀ ਤਾਦਾਦ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਤੁਸੀਂ ਆਏ ਹੋ, ਨਵਾਂ ਸਾਲ ਮਨਾਉਣ ਦੇ ਲਈ ਖੁਸ਼ੀਆਂ ਮਨਾਈ ਜਾਂਦੇ ਆ ਲੋਕ, ਤੇ ਤੁਸੀਂ ਇੱਥੇ ਧੁੰਦ ਦੇ ਵਿੱਚ, ਮੀਂਹ ਦੇ ਵਿੱਚ ਬੈਠੇ ਹੋ। ਐਦੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਭਲਾ? ਅੱਜ ਤੁਹਾਨੂੰ ਜਾਗਣ ਦੀ ਲੋੜ ਹੈ, ਕਿਉਂਕਿ ਜਿੰਨਾ ਚਿਰ ਤੁਸੀਂ ਜਾਗਦੇ ਨਹੀਂ, ਓਨਾ ਚਿਰ ਇਹਨਾਂ ਨੇ ਤੁਹਾਨੂੰ ਜੁੱਤੀ ਦੇ ਥੱਲੇ ਹੀ ਰੱਖਣਾ ਹੈ। ਤੇ ਸਮਝਦੇ ਵੀ ਜੁੱਤੀ ਹੈ ਉਹ। ਇਹ ਗਰੀਬ ਸਾਡੀ ਜੇਲ੍ਹ ਦੇ ਵਿੱਚ ਹੈ, ਇਹਨਾਂ ਨੂੰ ਤਾਂ ਕਦੋਂ ਮਰਜ਼ੀ ਅਸੀਂ ਖਰੀਦ ਲਈਏ, ਕਦੋਂ ਮਰਜ਼ੀ ਇਹਨਾਂ ਤੇ ਰਾਜ ਕਰੀਏ। ਅੱਜ ਤੁਸੀਂ ਪਚਾਸੀ ਪਰਸੈਂਟ ਹੋ ਕੇ ਇਹਨਾਂ ਦੀ ਜੁੱਤੀ ਥੱਲੇ ਕਿਉਂ ਹੋ? ਕਾਹਤੋਂ? ਇਹ ਆਪਾਂ ਨੂੰ ਵੇਖਣਾ ਪਊਗਾ। ਇਹ ਹੁਣ ਆਪਾਂ ਵੇਖਾਂਗੇ ਕਿਵੇਂ? ਅੱਜ ਜਿਵੇਂ ਵੀਰਾਂ ਨੇ ਪੱਚੀ ਮੈਂਬਰ ਦੀਆਂ ਕਮੇਟੀਆਂ ਬਣਾਈਆਂ ਪਿੰਡ ਪਿੰਡ ਦੇ ਵਿੱਚ, ਇਹ ਦੇਖਾਂਗੇ ਆਪਾਂ। ਜਦੋਂ ਪੱਚੀ ਪਰਸੈਂਟ ਚੱਲ ਪਿਆ ਨਾ ਕੰਮ ਆਪਣਾ ਗਰੀਬਾਂ ਦਾ, ਫਿਰ ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ ਆਪਾਂ। ਐਸੀ ਗੱਲ ਨਹੀਂ ਵੀ ਆਪਾਂ ਕਿਸੇ ਗੱਲੋਂ ਮਾੜੇ ਆ, ਕਿਉਂਕਿ ਪ੍ਰਮਾਤਮਾ ਨੇ ਹਰੇਕ ਬੰਦੇ ਨੂੰ ਆਪਣੇ ਵਰਗਾ ਹੀ ਬਣਾ ਕੇ ਭੇਜਿਆ ਤੇ ਹੱਕ ਉਹਦੇ ਆਪਦੇ ਆਪਦੇ ਆ। ਅੱਜ ਤੁਸੀਂ ਰਲ ਮਿਲ ਕੇ ਅਸੀਂ ਇਹ ਸਹਿਯੋਗ ਕਰਿਆ। ਅੱਜ ਇਹਨਾਂ ਨੂੰ ਖਿਆਲ ਹੋਊਗਾ, ਮੀਡੀਆ ਆਇਆ ਹੈ, ਬਹੁਤ ਧੰਨਵਾਦ ਹੈ ਮੀਡੀਆ ਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਸਿਰ ਤੇ ਗੱਲ ਚੱਲਦੀ ਹੈ ਤੇ ਇਹਨੇ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਦੀ ਹੈ। ਤੁਸੀਂ ਵੀ ਜਿੱਥੇ ਹੋਰ ਵੀਡੀਓ ਪਾਉਣੀਆਂ, ਇਹ ਆਪਣੇ ਸੰਘਰਸ਼ ਦੀਆਂ ਵੀਡੀਓ ਵੱਧ ਤੋਂ ਵੱਧ ਜੱਚ ਕੇ ਆਪਣੇ ਫੋਨਾਂ ਦੇ ਉੱਤੇ ਪਾਓ ਤੇ ਇਹਨਾਂ ਨੀਵੀਆਂ ਬੋਲੀਆਂ ਸਰਕਾਰਾਂ ਨੂੰ ਪਤਾ ਲੱਗੇ।
ਤੁਹਾਡੀ ਜਿਹੜੀ ਏਕਤਾ ਹੈ, ਇਹਦੀ ਸਦੀ ਜਿੱਤ ਹੋਈ ਹੈ ਤੇ ਜਿੱਤ ਹੀ ਹੁੰਦੀ ਰਹੂਗੀ, ਕਿਉਂਕਿ ਗਰੀਬ ਕੋਲੇ ਤਾਂ ਮੰਗਣ ਲਈ ਕੁਛ ਹੈ ਹੀ ਨਹੀਂ। ਕੀ ਮੰਗ ਸਕਦਾ ਗਰੀਬ? ਜੇ ਅੱਜ ਗਰੀਬਾਂ ਦੀਆਂ ਧਰਮਸ਼ਾਲਾਂ ਦਾ ਹਾਲ ਦੇਖ ਕੇ ਤਾਂ ਸਾਰੀਆਂ ਢਹੀਆਂ ਪਈਆਂ। ਜੇ ਅੱਜ ਕੋਈ ਮਨਰੇਗਾ ਤਹਿਤ ਕੋਈ ਬਿਲਡਿੰਗ ਗਰੀਬਾਂ ਦੀ ਬਣ ਰਹੀ ਹੈ, ਉਹ ਨਹੀਂ ਬਣਨ ਦਿੱਤੀ ਜਾ ਰਹੀ। ਜੇ ਅੱਜ ਸਾਡੇ ਕੰਮ ਦੀ ਗੱਲ ਹੋਈ ਹੈ ਤਾਂ ਸਾਡੇ ਕੰਮ ਸਾਥੋਂ ਖੋਹੇ ਜਾ ਰਹੇ ਆ। ਜਿਹੜੇ ਕੋਈ ਨਾਂ ਰਾਮ ਜੀ ਨਾਂ ਦੇ ਨਾਂ ਤੇ ਹੁਣ ਕਹਿੰਦੇ ਇਹ ਚਲਾਇਆ ਪੱਚੀ ਦੇ ਵਿੱਚ, ਇਹਦਾ ਮਜ਼ਦੂਰ ਏਕਤਾ ਵਿਰੋਧ ਕਰਦੀ ਹੈ ਤੇ ਮੋਦੀ ਨੂੰ ਕਹਿੰਦੇ ਆ ਕਿ ਜੇ ਤੂੰ ਵਾਕਈ ਗਰੀਬਾਂ ਦਾ ਹਮਦਰਦ ਹੈ ਤਾਂ ਗਰੀਬਾਂ ਦੇ ਨਾਲ ਗਰੀਬਾਂ ਦੀ ਗੱਲ ਸੁਣ ਕੇ, ਗਰੀਬਾਂ ਦੇ ਪੁੱਛ ਕੇ ਵੀ ਇਹ ਤੁਹਾਡੇ ਲਈ ਫਾਇਦੇਮੰਦ ਆ ਜਾਂ ਨੁਕਸਾਨਦੇਹ, ਫਿਰ ਕੰਮ ਕਰ, ਤੇ ਨਹੀਂ ਤਾਂ ਤੇਰਾ ਅੱਜ ਜਿਵੇਂ ਵਿਰੋਧ ਬਠਿੰਡੇ ਦੀ ਸੜਕ ਤੇ ਹੋਈ ਜਾਂਦਾ ਨਾ, ਤੇ ਤੇਰਾ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਵਿਰੋਧ ਹੋਊਗਾ। ਤੇ ਨਾਰੇ ਬੋਲੋ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਡਾਕਟਰ ਭੀਮ ਰਾਓ ਬਾਬਾ ਸਾਹਿਬ ਜਿੰਦਾਬਾਦ, ਡਾਕਟਰ ਭੀਮ ਰਾਓ ਬਾਬਾ ਸਾਹਿਬ ਜਿੰਦਾਬਾਦ। ਜੇ ਅੱਜ ਬੈਠੇ ਹੋ ਬਾਬਾ ਸਾਹਿਬ ਦੀ ਦੇਣ ਹੈ, ਨਹੀਂ ਤਾਂ ਤੁਹਾਨੂੰ ਇਹਨਾਂ ਨੇ ਖੜਨ ਨਹੀਂ ਦੇਣਾ ਸੀ ਕਿਤੇ। ਤੇ ਉਹ ਬਾਬਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਬੋਲਣ ਦਾ ਸਾਨੂੰ ਬਲ ਬਖਸ਼ਿਆ ਤੇ ਇਹਨਾਂ ਜ਼ਾਲਮ ਜਬਰਾਂ ਦੇ ਖਿਲਾਫ ਸਾਨੂੰ ਇੱਕ ਤਰਫਾ ਹੋ ਕੇ ਖੜਨ ਦੀ ਸਤਿਗੁਰ ਨੇ ਬਖਸ਼ਿਸ਼ ਕਰੀ ਹੈ। ਤਾਂ ਬਹੁਤ ਧੰਨਵਾਦ, ਜ਼ਿਆਦਾ ਨਾ ਬੋਲਦੇ ਹੋਏ।
ਮੇਰੀਆਂ ਮਾਵਾਂ ਭੈਣਾਂ, ਵੀਰ, ਬੱਚੇ, ਬਜ਼ੁਰਗ, ਕਿਉਂਕਿ ਇੱਥੋਂ ਬੁਲਾਰਿਆਂ ਨੇ ਬੜਾ ਕੁਝ ਦੱਸ ਦਿੱਤਾ ਤੁਹਾਨੂੰ, ਕਿਉਂਕਿ ਮੈਂ ਜ਼ਿਆਦਾ ਕਰਕੇ ਮੈਂ ਇਹੀ ਕਹਿਣਾ ਹੁੰਦਾ, ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹਾਂ ਅਸੀਂ ਤਾਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਨਵੇਂ ਬੁਲਾਰੇ ਬਣਨ, ਕਿਉਂਕਿ ਜੇ ਨਵੇਂ ਬੁਲਾਰੇ ਬਣਨਗੇ ਤਾਂ ਫੇਰ ਹੀ ਕੁਛ ਹੁੰਦਾ। ਤਾਂ ਪਹਿਲਾਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਸਤਿਗੁਰਾਂ ਦਾ ਨਾਅਰਾ ਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਿਹੜੀ ਅੱਜ ਮਨਰੇਗਾ ਨੂੰ ਆਪਾਂ ਕਹਿ ਰਹੇ ਹਾਂ, ਪਰ ਲਗਾਤਾਰ ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਲੜ ਰਹੇ ਹਾਂ। ਤਾਂ ਪਰ ਮੈਂ ਇੱਕ ਗੱਲ ਜ਼ਰੂਰ ਕਹੂੰ, ਤੁਹਾਡੇ ਸੰਗਤ ਦੇ ਵਿੱਚ ਮੈਂ ਬਹੁਤ ਗੇੜਾ ਦਿੱਤਾ, ਚੱਕ ਹੀਰਾ ਸਿੰਘ ਵਾਲੇ ਤੋਂ ਭੈਣਾਂ ਬੈਠੀਆਂ, ਮਨਜੀਤ ਵਰਗੀਆਂ, ਕਿਉਂਕਿ ਅਸੀਂ ਲਗਾਤਾਰ ਇੱਥੇ ਇਹਨਾਂ ਦੇ ਵਿੱਚ ਆ ਕੇ, ਤਾਂ ਜਦੋਂ ਕੈਪਟਨ ਦੀ ਸਰਕਾਰ ਸੀ ਉਦੋਂ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਕੁੰਡੀਆਂ ਲਾਈਆਂ ਸੀ। ਇੱਥੋਂ ਮਨਪ੍ਰੀਤ ਬਾਦਲ ਦੇ ਝੋਲੀ ਚੱਕ ਦੇ ਬਾਹਰ ਤੋਂ ਬੋਲਿਆ ਸੀ ਮੈਂ ਜਾ ਕੇ ਵੀ ਜਿੱਥੇ ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਮੀਟਰ ਪੱਟੇ ਜਾਂਦੇ ਨੇ, ਅਸੀਂ ਧੜਾਧੜ ਕੁੰਡੀਆਂ ਲਾਵਾਂਗੇ ਜਾ ਕੇ। ਤਾਂ ਉਦੋਂ ਵੀ ਕੁੰਡੀਆਂ ਲਾਈਆਂ ਤੇ ਅੱਜ ਵੀ ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਵੱਲੋਂ ਜਿੱਥੇ ਵੀ ਜਾਂਦੇ ਹਾਂ, ਜਿੱਥੇ ਚਿੱਪਾਂ ਦੇ ਮੀਟਰ ਲਾਉਂਦੇ ਨੇ, ਉੱਥੇ ਘੇਰ ਕੇ ਅਸੀਂ ਕੁੰਡੀਆਂ ਲਾਉਂਦੇ ਜਾ ਕੇ, ਕਿਉਂਕਿ ਜਿਹੜੇ ਚਿੱਪਾਂ ਦੇ ਮੀਟਰ ਨੇ ਉਹ ਸਾਡੇ ਵਾਸਤੇ ਬੜੇ ਘਾਤਕ ਨੇ। ਕਿਉਂਕਿ ਅਸੀਂ ਪਿੰਡਾਂ ਦੇ ਵਿੱਚੋਂ ਲਗਾਤਾਰ ਪਿੰਡਾਂ ਦੇ ਵਿੱਚ ਰੋਕ ਰਹੇ ਹਾਂ ਜਾ ਕੇ, ਤਾਂ ਪਰ ਜਿਹੜੇ ਸਾਡੇ ਲੋਕ ਨੇ ਉਹ ਜਿਹੜੇ ਧੜੰਮ ਚੌਧਰੀਆਂ ਦੇ ਮਗਰ ਲੱਗੇ ਹੋਏ ਨੇ ਪਿੰਡਾਂ ਦੇ ਵਿੱਚ, ਚਾਹੇ ਮਨਰੇਗਾ ਦਾ ਕੰਮ ਹੋਵੇ, ਚਾਹੇ ਬਿਜਲੀ ਦਾ ਕੰਮ ਹੋਵੇ, ਚਾਹੇ ਹੋਰ ਕੋਈ ਵੀ ਕੰਮ ਹੋਵੇ, ਪਰ ਜਿਹੜੇ ਧੜੰਮ ਚੌਧਰੀ ਪਿੰਡਾਂ ਦੇ ਵਿੱਚ ਚੱਲੇ ਨੇ ਉਹ ਸਾਡੇ ਮਜ਼ਦੂਰਾਂ ਨੂੰ ਇਕੱਠੇ ਨਹੀਂ ਹੋਣ ਦਿੰਦੇ, ਇੱਕ ਜਗ੍ਹਾ ਨਹੀਂ ਛੱਡਣ ਦਿੰਦੇ ਨੇ। ਤਾਂ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਘੇਰਵੇਂ ਪਿੰਡ ਦੇ ਵਿੱਚ ਮੈਂ ਮੀਟਿੰਗ ਕਰ ਰਿਹਾ ਸੀਗਾ, ਤਾਂ ਉੱਥੇ ਮਜ਼ਦੂਰਾਂ ਨੂੰ ਜਦੋਂ ਇਕੱਠੇ ਕਰਿਆ ਗਏ ਤਾਂ ਇੱਕ ਚੌਧਰੀ ਆਇਆ ਬਗੈਰ ਕੰਮ ਤੋਂ ਸਾਡੇ ਮਜ਼ਦੂਰਾਂ ਨੂੰ ਦੋ ਦੋ ਨੂੰ ਚੜਾ ਕੇ ਪਿੰਡੋਂ ਬਾਹਰ ਛੱਡ ਕੇ ਆਇਆ ਉਹ। ਪਰ ਕੀ ਆ, ਸਾਡੇ ਲੋਕਾਂ ਨੂੰ ਇੱਕ ਗੱਲ ਲੱਗਦੀ ਹੁੰਦੀ ਹੈ, ਅਸੀਂ ਪਹਿਲਾਂ ਅੱਜ ਮੈਂ ਵਧਾਈ ਦੇ ਪਾਤਰ ਤੁਸੀਂ ਵੀ ਜਿਹੜੇ ਨੂੰ ਇਹਨਾਂ ਗੱਲਾਂ ਤੋਂ ਵੀ ਬਚਣਾ ਪੈਣਾ ਹੈ, ਕਿਉਂਕਿ ਸਾਨੂੰ ਇਹਨਾਂ ਗੱਲਾਂ ਦੇ ਵਿੱਚ ਪਾੜੇ ਪਵਾ ਰਹੇ ਨੇ, ਸਾਡੇ ਸਾਡੇ ਭਾਈਆਂ ਭਾਈਆਂ ਨੂੰ ਮਰਾ ਰਹੇ ਨੇ। ਮੈਂ ਕਿਸੇ ਧਰਮ ਕੋਲ ਦੇ ਬਾਹਰ ਖਿਲਾਫ ਨਹੀਂਗਾ, ਪਰ ਮੈਂ ਕਹਿੰਦਾ ਜੋਟੀ ਛੋਟੀ ਨਹੀਂ ਟੁੱਟਣੀ ਚਾਹੀਦੀ। ਅੱਜ ਤੁਹਾਡੇ ਘਰਾਂ ਦੇ ਵਿੱਚ ਫੇਰ ਇਹ ਗੱਲਾਂ ਆਉਣੀਆਂ, ਕਿਉਂਕਿ ਲਗਾਤਾਰ ਇਹ ਚੱਲੇ ਹੋਏ ਨੇ ਸਾਡੀਆਂ ਗੱਲਾਂ ਦੇ ਵਿੱਚ। ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਸੁੱਧ ਕਰ ਦਿੰਦਾ, ਜੇ ਰਿਖੀ ਹੋਏ ਨੇ, ਸੋਢੇ ਹੋਏ ਨੇ, ਜੋਧੇ ਹੋਏ ਨੇ, ਮਜ਼ਦੂਰਾਂ ਦੇ ਹੋਏ ਨੇ, ਪਰ ਤਕੜੇ ਦਾ ਕਿਹੜਾ ਉਹ ਨਹੀਂ ਹੋਇਆ। ਜੇ ਬਾਬਾ ਵਾਲਮੀਕੀ ਦਾ ਸੀਗਾ, ਉਹ ਵੀ ਮਜ਼ਦੂਰਾਂ ਨੇ ਸੀਗੇ ਕਿ ਰਮਾਇਣ ਲਿਖੀ ਸੀ। ਅੱਜ ਲੜਕੇ ਵੱਜੀ ਜਾਂਦੇ ਨੇ, ਕਹੀ ਜਾਂਦੇ ਹਿੰਦੂ ਰੱਖ ਸਿੱਖ ਦਾ ਮਰ ਨਾਰਾ ਵੱਜਦਾ, ਤਾਂ ਪਰ ਉਹ ਰਮਾਇਣ ਬਾਬਾ ਵਾਲਮੀਕੀ ਲਿਖਣ ਵਾਲਾ ਹੈ। ਤਾਂ ਜੇ ਕੁਰਬਾਨੀ ਸਾਡੇ ਸਿਰ ਤੇ ਤਾਜ ਰੱਖਣ ਵਾਲਾ ਹੈ, ਤਾਂ ਬਾਬਾ ਜੀਵਨ ਸਿੰਘ ਭਾਈ ਜਗਤਾਰ ਜੀ ਹੈ, ਕਾਲੀ ਸਿੰਘ ਫੂਲੇ ਵਰਗੇ ਨੇ। ਪਰ ਅਸੀਂ ਕਿੱਥੇ ਭੁੱਲੇ ਬੈਠੇ ਆ? ਤਾਂ ਸਾਨੂੰ ਤੇ ਪਾੜੇ ਪੈ ਜਾਂਦੇ ਨੇ ਸਾਡੇ ਦੇ ਵਿੱਚ ਆ ਕੇ, ਤਾਂ ਸਾਨੂੰ ਵੰਡਿਆ ਜਾਂਦਾ ਇਹਨਾਂ ਗੱਲਾਂ ਦੇ ਉੱਤੇ। ਤਾਂ ਮੈਂ ਇਹ ਜ਼ਿਆਦਾ ਕਰਕੇ ਇਹੀ ਕਹੂੰਗਾ ਵੀ ਭਰਾਵੋ, ਇਹਨਾਂ ਪਾੜਿਆਂ ਵਿੱਚ ਵੀ ਆਇਓ। ਤਾਂ ਜਿਹੜੀ ਮੋਦੀ ਸਰਕਾਰ ਤਾਂ ਕਹਿ ਰਹੀ ਹੈ ਸਾਡੇ ਵਾਸਤੇ ਵੀ ਅਸੀਂ ਪੱਚੀ ਦਿਨ ਬਾਰੇ ਬਣਾਤੇ ਨੇ ਸਾਡੇ, ਪਰ ਮੈਂ ਇੱਕ ਨਾਲ ਨਾਲ ਕਹਿ ਦਿੰਦਾ, ਉਹ ਪੱਚੀ ਦਿਨ ਸਾਡੇ ਵਾਸਤੇ ਨਹੀਂ ਬਣਾਏ ਉਹਨਾਂ ਨੇ, ਤਾਂ ਉਹਨਾਂ ਨੇ ਆਪਣੀ ਚਾਕਰੀ ਵਾਸਤੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਆ ਕੇ ਉਹਦੇ ਵਾਸਤੇ ਬਣਾਏ ਨੇ। ਤਾਂ ਜਿਹੜਾ ਜੀ ਰਾਮ ਕਾਨੂੰਨ ਬਣਾਇਆ, ਇਹਦੇ ਵਿੱਚ ਵੀ ਸਾਨੂੰ ਬੜੀ ਘਾਟ ਦਿੱਤੀ ਇਹਨਾਂ ਨੇ, ਤਾਂ ਇਹ ਵੀ ਰੱਦ ਕਰਾਉਣੇ ਆਪਾਂ। ਜੇ ਆਪਾਂ ਇਕੱਠੇ ਹੋ ਗਏ ਤਾਂ ਇਹ ਰੱਦ ਹੋਣਗੇ, ਤੇ ਜੇ ਅਸੀਂ ਆਏ ਰਹਿ ਗਏ ਵੀ ਇੱਧਰ ਉੱਧਰ, ਫਿਰ ਸਾਡੇ ਭਰਾਵੋ ਇਹ ਕਾਨੂੰਨ ਰੱਦ ਨਹੀਂ ਹੋਣੇ। ਤਾਂ ਫਿਰ ਇਹ ਉਹੀ ਗੱਲ।